ਦੈਨਿਕ ਸਵੇਰਾ ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਕਲੀਆਂ ਦੇ ਬਾਦਸ਼ਾਹ Kuldeep Manak ਸਾਹਿਬ ਦਾ ਅੱਜ ਜਨਮ ਦਿਨ ਹੈ ਤੇ ਉਹਨਾਂ ਦੇ ਸਪੁੱਤਰ ਯੁੱਧਵੀਰ ਮਾਣਕ ਉਹਨਾਂ ਦਾ ਜਨਮ ਦਿਨ ਮਨਾਉਣ ਦੇ ਲਈ ਉਹਨਾਂ ਦੇ ਬੁੱਤ ਜਿੱਥੇ ਲੱਗਿਆ ਲੁਧਿਆਣਾ ਦੇ ਵਿੱਚ ਉੱਥੇ ਪਹੁੰਚੇ ਨੇ। ਤਾਂ ਸ਼ਰਧਾ ਦੇ ਫੁੱਲ ਭੇਟ ਕਰਕੇ Kuldeep Manak ਸਾਹਿਬ ਦਾ ਜਨਮ ਦਿਨ ਹੈ, ਉਹਨਾਂ ਦੇ ਸਪੁੱਤਰ ਉਹਨਾਂ ਦੇ ਵੱਲੋਂ ਮਨਾਇਆ ਗਿਆ ਔਰ ਨਾਲ ਉਹਨਾਂ ਦੀ ਪੂਰੀ ਟੀਮ ਹੈ। ਤਾਂ Kuldeep Manak ਸਾਹਿਬ ਨੂੰ ਕੌਣ ਨਹੀਂ ਜਾਣਦਾ, ਪੂਰੀ ਦੁਨੀਆ ਦੇ ਵਿੱਚ ਉਹ ਮਸ਼ਹੂਰ ਨੇ। ਤਾਂ ਕਲੀਆਂ ਦੇ ਬਾਦਸ਼ਾਹ ਦਾ ਖਿਤਾਬ ਉਹਨਾਂ ਨੂੰ ਮਿਲਿਆ ਹੈ। ਤਾਂ ਯੁੱਧਵੀਰ ਮਾਣਕ ਜੀ ਸਾਡੇ ਨਾਲ ਮੌਜੂਦ ਨੇ। ਮਾ- ਯੁੱਧਵੀਰ ਜੀ, ਕਿੰਨੀ ਕੁ ਖੁਸ਼ੀ ਹੈ ਅੱਜ ਮਾਣਕ ਸਾਹਿਬ ਦਾ ਜਨਮ ਦਿਨ ਮਨਾਉਣ ਦੇ ਲਈ ਇੱਥੇ ਪਹੁੰਚੇ ਹੋ? ਬੇਸ਼ੱਕ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਪਰ ਹਮੇਸ਼ਾ ਤੁਹਾਡੇ ਨਾਲ ਉਹਨਾਂ ਦਾ ਆਸ਼ੀਰਵਾਦ ਬਣਿਆ ਰਹਿੰਦਾ ਹੈ। ਅੱਜ ਖੁਸ਼ੀ ਕਿੰਨੀ ਕੁ ਹੈ, ਪੰਦਰਾਂ ਨਵੰਬਰ ਹੈ, ਜਨਮ ਦਿਨ ਮਨਾਉਣ ਦੇ ਲਈ ਪਹੁੰਚੇ ਹੋ?
ਜਿਹੜਾ ਦੁਨੀਆ 'ਚ ਨਹੀਂ ਕਹਿੰਦਾ ਤਾਂ ਇਸ ਗੱਲ ਨਾਲ ਨਾਲ ਦਾ ਕੋਈ ਦੁੱਖ ਵੀ ਨਹੀਂ ਹੋ ਸਕਦਾ।
ਹੂੰ
ਸਾਰੇ ਪੰਜਾਬ ਮੈਨੂੰ ਤਾਂ ਬਾਹਲਾ ਜ਼ਿਆਦਾ, ਸਾਰੇ ਪੰਜਾਬੀਆਂ ਨੂੰ ਨਹੀਂ ਹੋ ਸਕਦਾ।
ਹੂੰ
ਤੇ ਖੁਸ਼ੀ ਵੀ ਬਹੁਤ ਹੈ ਜੀ ਜਿਹੜਾ ਇੱਥੇ ਤੁਹਾਡੇ ਨਾਲ ਖੜ੍ਹ ਕੇ ਗੱਲ ਕਰ ਰਿਹਾ।
ਹੂੰ
ਹੋਰ ਦੱਸੋ ਜੀ, ਉਹਨਾਂ ਨੂੰ ਬਹੁਤ ਯਾਦ ਕਰਦਾ ਵੀ ਬਾਈ ਜੀ ਨੇ ਜਿਵੇਂ ਕਿਹਾ।
ਹੂੰ
ਹੋਰ ਕੀ ਗੱਲ ਪੁੱਛਣੀ ਪੁੱਛੋ ਜੀ।
ਕਿੰਨੀ ਕੁ ਯਾਦ ਆਉਂਦੀ ਹੈ ਫਿਰ ਪਿਤਾ ਜੀ ਦੀ?
ਜਿਹਨੂੰ ਆਪਣੇ ਫਾਦਰ ਸਾਹਿਬ ਦੀ ਯਾਦ ਨਾ ਆਵੇ ਉਹ ਬੰਦਾ ਕਾਹਦਾ ਜੀ।
ਹਾਂ, ਬਿਲਕੁਲ।
ਹਾਂਜੀ ਹਾਂਜੀ। ਹੋਰ ਪੁੱਛ ਲਓ ਜੀ ਕੁਛ।
ਹੂੰ ਕੋਈ ਯਾਦ ਸਾਂਝੀ ਕਰਨਾ ਚਾਹੁੰਦੇ ਹੋ ਆਪਣੇ ਫਾਦਰ ਸਾਹਿਬ ਦੇ ਨਾਲ?
ਮੈਂ ਤੁਹਾਨੂੰ ਕਹੀ ਜਾਂਦਾ ਵੀ ਉਹਨਾਂ ਉਹਨਾਂ ਵਰਗੀ ਯਾਦ ਕਿਹਨੂੰ ਕੀ ਸੋ ਯਾਦ ਸਾਂਝੀ ਸਾਰੀ ਯਾਦ ਹੀ ਹੈ ਜੀ।
ਹੂੰ ਯਾਦ ਹੀ ਆਉਂਦੀ ਹੈ।
ਹਾਂਜੀ
ਅੱਜ ਫਿਰ ਕਿੰਨੀ ਕੁ ਖੁਸ਼ੀ ਹੈਗੀ ਹੈ, ਜਨਮ ਦਿਨ ਮਨਾਉਣ ਦੇ ਲਈ ਪਹੁੰਚੇ ਹੋ? ਹਰ ਸਾਲ ਇੱਥੇ ਪਹੁੰਚਦੇ ਹੋ ਇਸੇ ਤਰ੍ਹਾਂ?
ਹਾਂਜੀ, ਹਰ ਸਾਲ।
ਹੂੰ ਪੂਰੀ ਟੀਮ ਲੈ ਕੇ ਪਹੁੰਚਦੇ ਹੋ?
ਹਾਂਜੀ, ਹਰ ਸਾਲ। ਹਾਂਜੀ, ਟੀਮ ਮੇਰੀ ਦੋ ਬੰਦਿਆਂ ਦੀ ਟੀਮ ਹੈ ਜੀ।
ਹੂੰ
ਬਸ ਹੋਈ ਆ ਸੰਦੀਪ ਹੈ ਜੀ, ਦੂਜਾ ਮੀਤੂ ਆ ਲੰਮਾ ਆ।
ਹੂੰ ਹੂੰ ਕੋਈ ਗੀਤ ਸੁਣਾ ਦਿਓ ਫਿਰ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ 'ਚ।
ਹਾਂਜੀ ਹਾਂਜੀ। ਉਹਨਾਂ ਦੇ ਜਨਮ ਦਿਨ ਦੀ ਕਿਹੜੀ ਖੁਸ਼ੀ, ਵਿਹਲੇ ਟਾਈਮ ਹੀ ਸੁਣਾਉਂਦੇ।
ਹਾਂਜੀ,
ਟਿੱਲੇ ਤੋਂ ਸੂਰਤ ਦੀ ਹੀਰ ਦੀ ਕਲੀ ਸੁਣਾਦਾ ਜੀ।
ਸੁਣਾ ਦਿਓ ਫਿਰ।
ਤੇਰੇ ਟਿੱਲੇ ਤੋਂ ਓ ਸੂਰਤ ਦੀ ਦਿਆ ਹੀਰ ਦੀ, ਆਉਣ ਵੇਖ ਜ਼ੋਰ ਖਾ ਉੜਦੀ ਆ ਫੁਲਕਾਰੀ, ਦੋਨੋਂ ਨੈਣ ਜੱਟੀ ਦੇ ਭਰੇ ਨੇ ਕੋਲ ਹੀ ਸ਼ਰਾਬ ਦੇ, ਤੌਣ ਸੁਰਾਹੀ ਮੰਗੀ ਮਿਰਗਾ ਤੋਰ ਉਧਾਰੀ। ਠੀਕ ਹੈ ਜੀ।
ਬਹੁਤ ਸੋਹਣਾ ਗੀਤ ਹੈ, ਯਾਦ ਆ ਜਾਂਦੀ ਉਹਨਾਂ ਦੀ। ਐਂ ਲੱਗਦਾ ਜਿਵੇਂ ਮਾਣਕ ਸਾਹਿਬ ਕ- ਕਲੀਆਂ ਜਿਵੇਂ ਆਪ ਗਾਉਂਦੇ ਸੀ ਵੀ ਐਂ ਲੱਗਦਾ ਵੀ ਉਵੇਂ ਮਾਣਕ ਸਾਹਿਬ ਵੀ ਗਾ ਰਹੇ ਨੇ ਕਲੀ।
ਮੈਂ ਉਹਨਾਂ ਦਾ ਮੁੰਡਾ ਜੀ, ਫਿਰ ਮਾੜੀ ਮੋਟੀ ਮਾੜੀ ਮੋਟੀ ਨਕਲ ਜੀ ਕਰ ਲੂੰਗਾ, ਸਾਰੀ ਤਾਂ ਕਿੱਥੋਂ ਕਰ ਹੁੰਦੀ ਹੈ ਜੀ।
ਅੱਛਾ, ਕਰ ਦਿਓ ਫਿਰ ਇੱਕ ਅੱਧੀ ਹੋਰ ਕਲੀ ਆਣ ਦਿਓ।
ਹਾਂਜੀ। ਹੋਰ ਇਹੀ ਬਹੁਤ ਹੈ ਜੀ ਮੇਰੇ ਹਿਸਾਬ ਨਾਲ।
ਸੁਣਾ ਦਿਓ, ਇੱਕ ਹੋਰ ਸੁਣਾ ਦਿਓ।
ਜੱਟ ਹੇਠ ਜੰਡੋਰੇ ਦੇ ਸੌਂ ਗਿਆ ਪੱਟ ਦਾ ਸਰਾਣਾ ਲਾ ਕੇ, ਚੜ ਕੱਟ ਸਿਆਲਾਂ ਤੋਂ ਘੇਰਿਆ ਮਿਰਜ਼ਾ ਪਲ ਵਿੱਚ ਆ ਕੇ, ਭੰਨ ਕੰਨੀਆਂ ਸਾਹਿਬਾਂ ਨੇ, ਭੰਨ ਕੰਨੀਆਂ ਸਾਹਿਬਾਂ ਨੇ ਮੋਢਿਓਂ ਜੱਟ ਨੂੰ ਹਲੂਣ ਜਗਾਤਾ, ਸਾਹਿਬਾਂ ਬਣੀ ਭਰਾਵਾਂ ਦੀ ਭਾਈਆਂ ਤੋਂ ਯਾਰ ਮਰਾਤਾ।
ਬਹੁਤ ਸੋਹਣਾ। ਤਾਂ ਕਿਰਪਾ ਉਹਨਾਂ ਦੀ ਹਮੇਸ਼ਾ ਤੁਹਾਡੇ ਤੇ ਬਣਿਆ, ਆਸ਼ੀਰਵਾਦ ਬਣਿਆ ਰਹਿੰਦਾ ਉਹਨਾਂ ਦਾ।
ਬਿਲਕੁਲ, ਜੇ ਮਾਂ ਪਿਓ ਦਾ ਆਸ਼ੀਰਵਾਦ ਨਾ ਹੋਵੇ ਫਿਰ ਆਸ਼ੀਰਵਾਦ ਕਾਹਦਾ ਜੀ।
ਹੂੰ
ਹਾਂਜੀ, ਬਾਕੀ ਬਾਬੇ ਉਹਨਾਂ ਦੀਂਦੇ ਆ ਨਵਾਜ਼ਤਾ, ਪਰ ਉਹਨਾਂ ਦੀ ਕਿਰਪਾ ਜੀ ਸਾਰੀ।
ਹੂੰ ਕਦੀ ਸੁਪਨੇ ਚ ਆਉਂਦੇ ਨੇ, ਮਿਲਦੇ ਨੇ, ਕੋਈ ਗੱਲਬਾਤ ਹੁੰਦੀ ਹੈ ਸੁਪਨੇ 'ਚ?
ਸੁਪਨੇ ਜੇ ਆਉਣ ਤਾਂ ਕਿਆ ਬਾਤ ਹੈ ਜੀ, ਹਾਲੇ ਤੱਕ ਤਾਂ ਮੈਨੂੰ ਪਤਾ ਵੀ ਨਹੀਂ।
ਹੂੰ ਅੱਛਾ,
ਹਾਂਜੀ।
ਤੇ ਕਿੱਦਾਂ ਸਿਹਤ ਹੁਣ ਤੁਹਾਡੀ ਠੀਕ ਹੈ ਜੀ ਹੁਣ?
ਸੰਦੀਪ ਖੜਾ ਜੀ ਨਾਲ ਤਾਂ ਆਪੇ ਹੀ ਠੀਕ ਹੈ ਜੀ ਸਾਰਾ ਕੁਝ। ਹਾਂਜੀ, ਬਾਕੀ ਮੀਤੂ ਆ ਮੇਰੇ ਨਾਲ।
ਨਾਲ ਰਹੇ ਨੇ।
ਅੱਛਾ, ਤੁਹਾਡੇ ਯਾਰਾਂ ਦਾ ਬੜਾ ਸਪੋਰਟ ਰਹੀ ਹੈ ਇਹਨਾਂ ਨੂੰ, ਹੈ ਨਾ ਬਾਈ ਜੀ?
ਸਪੋਰਟ ਤਾਂ ਜੀ ਸਾਨੂੰ ਰਹੀ ਇਹਨਾਂ ਦੀ।
ਅੱਛਾ।
ਹੈ ਨਾ ਜੀ, ਅਸੀਂ ਤਾਂ ਸ਼ਾਗਿਰਦ ਹਾਂ, ਬੱਚੇ ਇਹਨਾਂ ਦੇ, ਤੇ ਖੜੇ ਆ ਤੇ ਖੜਦੇ ਰਵਾਂਗੇ ਜਿੰਨੀ ਤੱਕ ਤਾਂ ਸਾਹ ਆ, ਫੋਰਐਵਰ।
ਹੂੰ ਹੂੰ ਤਾਂ ਬਾਈ ਜੀ ਨਾਲ ਖੜਦੇ ਹੋ ਬਾਈ ਦੇ ਨਾਲ ਹਮੇਸ਼ਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਅੱਜ ਮਾਣਕ ਸਾਹਿਬ ਦੇ ਬਰਥਡੇ ਦੀਆਂ ਸਾਰੇ ਪੰਜਾਬੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਜੀ ਵੀਰੇ ਹੁਣਾਂ ਨਾਲ ਬਹੁਤ ਪਿਆਰ ਆ। ਮੈਂ ਐਜ਼ ਐਂਡ ਹੁਣਾਂ ਨੇ ਹੁਣ ਕੰਪਨੀ ਬਣਾਈ ਆ, ਉਹਦੇ ਵਿੱਚ ਐਜ਼ ਸਿੰਗਰ ਵੀ ਗਾਣੇ ਆ ਰਹੇ ਆ ਤੇ ਐਜ਼ ਲਿਰਿਸਿਸਟ ਵੀ ਗਾਣੇ ਆ ਰਹੇ ਆ। ਸੋ ਅਸੀਂ ਸਾਰੇ ਜਣੇ ਜੀ ਵੀਰੇ ਹੁਣਾਂ ਦੇ ਅਸੀਂ ਲੱਕੀ ਮਹਿਸੂਸ ਕਰਦੇ ਆ ਕਿ ਵੀਰੇ ਹੁਣਾਂ ਦੀ ਫੈਮਿਲੀ, ਵੀਰੇ ਹੁਣੀ ਸਾਰੇ ਸਾਨੂੰ ਪਿਆਰ ਕਰਦੇ ਆ ਜੀ।
ਤੁਹਾਡੇ ਸਾਰੇ ਯਾਰਾਂ ਦੀ ਸਪੋਰਟ ਰਹਿੰਦੀ ਹੈ ਹਮੇਸ਼ਾ?
ਫੁੱਲ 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 ਸਪੋਰਟ ਹੈ ਜੀ।
ਹੂੰ।
ਹਾਂਜੀ।
ਯੁੱਧਵੀਰ ਜੀ, ਜਾਂਦੇ ਜਾਂਦੇ ਇੱਕ ਕੋਈ ਆਪ ਦਾ ਗੀਤ ਵੀ ਸੁਣਾ ਦਿਓ ਕੋਈ।
ਮੇਰਾ ਤਾਂ ਇੱਕੋ ਗੀਤ ਚੱਲ ਗਿਆ ਜੀ ਛੋਟੇ ਹੁੰਦੇ ਦਾ।
ਨਹੀਂ ਕਾਤਲ ਕੋ ਕਾਤਲ ਕੋ।
ਉਹੀ ਸੁਣਾ ਦਿਓ।
ਸੰਭਲ ਸੰਭਲ ਕੇ ਚੱਲ ਸੋਹਣੀਏ, ਅੱਜ ਨਹੀਂ ਤਾਂ ਕੱਲ ਸੋਹਣੀਏ, ਪੰਗਾ ਪੈ ਜੂ ਨਾਲ ਤੇਰੇ ਕਿਸੇ ਇਸ਼ਕ ਵਪਾਰੀ ਦਾ, ਇਸ਼ਕ ਵਪਾਰੀ ਦਾ, ਕਾਤਿਲ ਕੋਕਾ ਕਤਲ ਕਰਾ ਦੂੰ, ਕੱਢ ਲੈ ਕੁੰਡ ਫੁਲਕਾਰੀ ਦਾ, ਕਾਤਿਲ ਕੋਕਾ ਕਤਲ ਕਰਾ ਦੂੰ, ਕੱਢ ਲੈ ਕੁੰਡ ਫੁਲਕਾਰੀ ਦਾ।
ਬਹੁਤ ਬਹੁਤ ਧੰਨਵਾਦ ਬਾਈ ਜੀ।
Thank you, thank you.
ਬਿਲਕੁਲ, ਇਹ ਸਨ Kuldeep Manak ਦੇ ਸੁਪੁੱਤਰ ਯੁੱਧਵੀਰ ਮਾਣਕ, ਜੋ ਆਪਣੇ ਪਿਤਾ ਦਾ ਅੱਜ ਜਨਮ ਦਿਨ ਮਨਾਉਣ ਦੇ ਲਈ ਹਰ ਸਾਲ ਇਸੇ ਤਰ੍ਹਾਂ ਲੁਧਿਆਣਾ ਦੇ ਵਿੱਚ ਜਿੱਥੇ ਉਹਨਾਂ ਦਾ ਬੁੱਤ ਬਣਿਆ ਹੋਇਆ, ਉੱਥੇ ਸ਼ਰਧਾ ਦੇ ਫੁੱਲ ਭੇਟ ਕਰਕੇ ਜਨਮ ਦਿਨ ਜਿਹੜਾ ਕਿ ਹਰ ਸਾਲ ਇਸੇ ਤਰ੍ਹਾਂ ਮਨਾਉਂਦੇ ਹੋਏ ਨਜ਼ਰ ਆਉਂਦੇ ਨੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, ਦੈਨਿਕ ਸਵੇਰਾ, ਲੁਧਿਆਣਾ।